ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸੋ ਕਿਸਾਨ ਭਰਾਵੋ, ਜਿਹੜੀ ਅੱਜ ਦੀ ਵੀਡੀਓ ਤੁਹਾਡੇ ਨਾਲ ਚਾਰ ਕੱਟਾਂ ਦੀ ਵੀਡੀਓ ਸਾਂਝੀ ਕਰਨੀ ਆ। ਸੋ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਤੁਹਾਨੂੰ ਤਰੀਕ ਮੈਂ ਨੋਟ ਕਰਾ ਦਾਂ, ਛੱਬੀ ਤਰੀਕ ਦੂਜਾ ਮਹੀਨਾ ਦੋ ਹਜ਼ਾਰ ਪੱਚੀ, ਯਾਨੀ ਕਿ ਛੱਬੀ ਫਰਵਰੀ ਆ। ਚਾਰ ਕੱਟੀਆਂ ਬਹੁਤ ਹੀ ਜ਼ਿਆਦਾ ਸ਼ੌਕੀਨ ਆ। ਜਾਂ ਪਹਿਲੇ ਨੰਬਰ ਤੇ ਕੱਟੀ ਦੇਖੋ ਜੀ, ਸਿੰਗ ਸੁੰਗ ਪੂਰਾ ਐ ਰਿੰਗ ਸਿੰਗ ਲੱਗਿਆ ਵਾ ਤੇ ਪਿੱਛੋਂ ਪਲੀ ਪੁਲੀ ਪੂਰੀ ਸਭੀ ਪਲੀ ਕੱਟੀ ਹੈ ਨਾ। ਚਾਰ ਕੱਟੀਆਂ ਬਾਈ ਕੋਲੇ, ਚਾਰ ਹੀ ਐ ਤੇ ਇੱਕ ਦੂਜੇ ਤੋਂ ਵੱਧ ਕੇ ਨਹੀਂ। ਤਾਂ ਜਿਵੇਂ ਆਹ ਕੱਟੀ ਦੇਖੋ ਹੁਣ, ਆਹ ਕੱਟੀ ਸਿੰਗ ਸੁੰਗ ਚੈੱਕ ਕਰ ਲਓ, ਫੇਸ ਕੁਆਲਿਟੀ ਬਹੁਤ ਹੀ ਜ਼ਿਆਦਾ ਸ਼ੌਕੀਨ ਕੱਟੀਆਂ ਨਹੀਂ ਆ। ਤੇ ਜਿਵੇਂ ਦੋ ਨੰਬਰ ਕੱਟੀ ਹੈ, ਜੈਡ ਬਲੈਕ ਸ਼ਾਹ ਕਾਲੀ ਆ। ਸੋ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਤੇ ਪਹਿਲੀ ਵਾਰ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਿਸੇ ਭਰਾ ਨੇ ਕੋਈ ਮੈਥੋਂ ਇਹੀ ਵੀਡੀਓ ਬਣਾਉਣੀ ਹੈਗੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ। ਬਾਕੀ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ ਲੱਖੇ, ਕੀ ਹਾਲ ਆ? ਠੀਕ ਠਾਕ ਆ?
ਠੀਕ ਠਾਕ ਬਾਈ, ਤੁਸੀਂ ਸੁਣਾਓ ਕਿਵੇਂ, ਠੀਕ ਠਾਕ ਹੋ?
ਬਹੁਤ ਵਧੀਆ, ਬਹੁਤ ਵਧੀਆ, ਕਿਰਪਾ ਬਾਬੇ ਨਾਨਕ ਦੀ। ਤੁਸੀਂ ਸੁਣਾਓ?
ਚਲੋ ਚੜ੍ਹਦੀ ਕਲਾ। ਅੱਜ ਚਾਰ ਨਗ ਆ ਆਪਣੇ ਕੋਲੇ।
ਅੱਜ ਆਪਣੇ ਕੋਲੇ ਵੀਰੇ ਚਾਰ ਨਗ ਹੈਗੇ, ਚਾਰੇ ਕੱਟੀਆਂ ਖੀਰੀਆਂ।
ਠੀਕ ਹੈ ਜੀ। ਹੂੰ
ਦੋ ਨੰਬਰ ਵਾਲੀ ਕੱਟੀ ਹੈ ਜਿਹੜੀ ਜੈਡ ਬਲੈਕ ਹੈ, ਤੇ ਬਾਕੀ ਤਿੰਨੇ ਕੱਟੀਆਂ ਪੂਛਾਂ ਥੋੜੀਆਂ ਥੋੜੀਆਂ ਚਿੱਟੀਆਂ।
ਹੂੰ ਬਾਕੀ ਕਾਲੀਆਂ
ਹਾਂ, ਪਰ ਕੱਟੀਆਂ ਕੀ ਆ, ਕੱਟੇ ਨਮੂ ਕੱਟੀਆਂ ਨਮੂਨੇ ਆ ਬਾਈ।
ਨਮੂਨੇ ਆ ਪੂਰੇ।
ਝੋਲੇ ਝਾਲੀਆਂ ਬਹੁਤ ਜ਼ਿਆਦਾ ਚੰਗੀਆਂ, ਸਿੰਗੀ ਸੁੰਗੀ ਦੀਆਂ ਬਹੁਤ ਸਾਫ਼ ਆ, ਬੇਲ ਬੂਲ ਬਹੁਤ ਜ਼ਿਆਦਾ ਸੋਹਣੀ ਆ ਕੱਟੀਆਂ ਦੀ ਨਾ।
ਹੂੰ ਠੀਕ ਹੈ। ਤੇ ਨਾਮ, ਪਿੰਡ, ਐਡਰੈਸ ਬੋਲ ਸਟਾਰਟ ਹੁੰਦਾ ਆਪਾਂ।
ਨਾ ਆਪਣਾ ਤਾਰੀ ਹੈ ਵੀਰੇ, ਪਿੰਡ ਰਾਈ ਹੈ, ਤਹਿਸੀਲ ਫੂਲ, ਜ਼ਿਲ੍ਹਾ Bathinda।
ਹਾਂਜੀ, Mobile number.
Mobile number ਅਠਾਨਵੇਂ ਪੰਜ ਬਵੰਜਾ ਸਤਾਸੀ ਪੰਜ ਚੁਰਾਸੀ
ਠੀਕ ਹੈ। ਪਹਿਲੇ ਨੰਬਰ ਤੇ ਕੱਟੀ ਹੈ ਜਿਵੇਂ ਨਾ, ਕਿੰਨੀ ਕੁ ਉਮਰ ਦੀ ਲਗਭਗ ਜੀ?
ਜੀ। ਇਹ ਵੀਰੇ ਲਗਭਗ ਹੈਗੀ ਆ ਚੌਦਾਂ ਕੁ ਮਹੀਨਿਆਂ ਦੀ ਕੱਟੀ।
ਠੀਕ ਹੈ,
ਹਾਂ, ਕੱਟੀ ਤੋਰ ਤਾਰ ਕੇ ਦਿਖਾਉਣੇ ਆ ਆਪਾਂ। ਸਿੰਗੀ ਮੂੰਹ ਮਾਂ ਦੇਖ, ਬਹੁਤ ਜ਼ਿਆਦਾ ਚੰਗਾ, ਬਹੁਤ ਜ਼ਿਆਦਾ ਚੰਗੀਆਂ ਸ਼ਕੀਨ ਸਾਰੀਆਂ ਕੱਟੀਆਂ ਬਾਈ।
ਦਿਖਾਓ। ਸ਼ਕੀਨ ਬੜੀ ਹੈ ਨਾ, ਕਿੱਥੋਂ ਲੈ ਕੱਟੀ ਇਹ ਛਾਂਟ ਕੇ?
ਵੈਸੇ ਤਾਂ ਸ਼ਕੀਨ ਹੈ, ਪਰ ਸਾਰਿਆਂ ਚੋਂ ਸਿਰਾ ਕੱਟੀ ਸ਼ਕੀਨ ਹੈ ਜਿਹੜੀ ਆਹ ਆ ਗਈ।
ਇੱਥੇ ਰੋਕ ਲਈ ਐ, ਟੇਢੇ ਲੁੱਟ ਲਾ ਕੇ ਮੂੰਹ ਦਿਖਾ ਦੀ ਪਹਿਲਾਂ। ਲੈ ਸਿੰਗ ਦੇਖੋ ਪਹਿਲਾਂ ਤਾਂ ਭਰਾ ਮੇਰੇ, ਜਮਾਂ ਨਾਲ ਹੀ ਕਰਮ ਵਾਲੀ ਮੋੜ ਗਈ ਤੇ ਇੱਥੇ ਰੋਕ ਲਈ ਬਾਈ।
ਜੀ ਜੀ ਜੀ।
ਐ ਸੰਭੀ ਵਾਲੀ ਦੇਖੋ ਕੱਟੀ ਕਿੰਨੀ ਸ਼ਕੀਨ ਹੈ।
ਕੱਟੀ ਦੀ ਬੇਲ ਬੂਲ ਲੱਖੇ, ਝੋਲੀ ਝਾਲੀ ਬਹੁਤ ਜ਼ਿਆਦਾ ਚੰਗੀ ਆ।
ਹੂੰ ਪੂਰੀ ਰਾਜੀ ਰੂਜੀ ਪੂਰੀ ਹੈ ਨਾ।
ਦੇਖ ਲੈ, ਇਹਦਾ ਪੂਛ ਚੱਕ ਲੈਂਦੀ ਆ ਮਾੜਾ ਜਿਹਾ ਹੱਥ ਫੇਰੇ ਤੇ।
ਲੈ ਥਣ ਦਿਖਾਈਏ ਤੁਹਾਨੂੰ ਪਹਿਲਾਂ ਪਹਿਲਾਂ। ਚਾਰ ਥਣ ਹੈ, ਪੰਜਵੀਂ ਸੀ ਫੋੜ ਸ਼ਾਨੀ।
ਜੀ ਜੀ। ਕਿਸੇ ਦੇ ਵੀ ਹੈ ਨਹੀਂ ਵੀਰੇ ਪੰਜਵੀਂ ਸਿੰਘੀ ਫੋਟ ਛਾਂਗ ਤਾਂ ਕਿਸੇ ਦੇ ਵੀ ਹੈ ਨਹੀਂ ਨਾ।
ਹਾਂ, ਇੱਥੋਂ ਤੁਸੀਂ ਪੁੱਛੇ ਐ ਕੱਢ ਫਿਰ ਗੇੜਾ ਕੱਢ ਫਿਰ ਇਹਦਾ।
ਇਧਰ ਨੂੰ ਮਾੜੀ ਜਿਹੀ ਲੰਮੀ ਤੋਰ ਕੇ ਦਿਖਾਉਣੇ ਆਪਾਂ।
ਹਾਂ ਲੈ ਦੇਖੋ ਫੇਸ ਕੁਆਲਿਟੀ।
ਕੱਟੀ ਦੀ ਬੇਲ ਬੂਲ ਆ ਜਿਹੜੀ ਬਹੁਤ ਜ਼ਿਆਦੇ ਆ।
ਹੂੰ ਰਾਜੀ ਰੂਜੀ ਪੂਰੀ ਸਮਝ ਪੜੀ ਹੈ ਨਾ, ਕੋਈ ਲੱਸੀ ਲਾਮੀ ਨਹੀਂ ਗੀ।
ਜੀ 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 ਜੀ।
ਐ ਟੇਢੇ ਲੋਟ ਲਾ ਕੇ ਬੇਲ ਦਿਖਾ ਦੇ ਕੱਟੀ ਦੀ, ਟੇਢੇ ਲੋਟ ਲਾ ਕੇ ਰਾਹ ਤੇ। ਹਾਂ
ਐਂ ਦੇਖੀ ਲੱਖੇ ਦੀ ਬੇਲ ਦੇਖ ਕੱਟੀ ਦੀ ਕਿੱਡੀ ਜ਼ਿਆਦੇ ਹੈ ਹਨਾ, ਇਹ ਦੇਖ।
ਹਾਂ ਇੱਥੇ ਦਿਖਾਓ। ਹੂੰ ਬੇਲ ਬੁਲ ਪੂਰੀ ਆ ਕੱਟੀ ਦੀ, ਸ਼ੌਕੀਨ ਆ।
ਜੀ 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 ਜੀ
ਬਾਕੀ ਦੇਖੋ ਜਿਹੜੇ ਭਰਾ ਨੇ ਖਰੀਦਣੀ ਆ ਉਹਨੂੰ ਸਮਝ ਆ ਗਈ, ਉਹਦੀ ਪਰਖ ਹੈ।
ਜੀ।
ਤੇ
ਜਿਵੇਂ ਤੂੰ ਕਹਿੰਦਾ ਉਹਨਾਂ ਰਿੰਗ ਸਿੰਗ ਸਿੰਗ ਦੇਖ ਲੱਖੇ ਕੱਟੀ ਦਾ, ਐ ਉਂਗਲੀ ਪੈਂਦੀ ਹੈ ਵਿੱਚ।
ਹੂੰ ਕੋਲੇ ਹੀ ਮੋੜਨ ਆ ਗਈ ਨਾ, ਜਿਵੇਂ ਸਵਾ ਕੁ ਸਾਲ ਦੀ ਹੈ ਤੇ ਸ਼ੌਕੀਨ ਬੜੀ ਆ ਕੱਟੀ।
ਹਾਂ, ਜਮੀ ਕੋਲੋਂ ਮੋੜ ਗਈ। ਹਾਂ, ਬਹੁਤ, ਹਾਂ, ਬਹੁਤ ਜ਼ਿਆਦਾ ਚੰਗੀ ਆ ਹਨਾ।
ਹੂੰ
ਬਾਕੀ ਜਿਹੜੇ ਭਰਾ ਨੇ ਲੈਣੀ ਆ ਹਨਾ, ਉਹ ਆਪਦੀ ਤਸੱਲੀ ਕਰਕੇ ਲਵੇ। ਆਪਾਂ ਸਾਰੀਆਂ ਵੀਡੀਓ ਦੇ ਵਿੱਚ ਕਹਿੰਦੇ ਹੁੰਦੇ ਆ।
ਹੂੰ ਆਪਣੇ ਵੱਲੋਂ ਦੇਖੋ ਜਿਹੜੀ ਚੀਜ਼ ਚੰਗੀ ਹੈ ਉਹਨੂੰ ਚੰਗੀ ਕਿਹਾ ਜਾਊਗਾ ਹਨਾ।
ਹਾਂ ਹਾਂ,
ਜੇ ਕੋਈ ਨਾਰਮਲ ਤਾਂ ਨਾਰਮਲ ਕਹਿ ਦਾਂਗੇ, ਜੇ ਕੋਈ ਚੰਗੀ ਹੈ ਤਾਂ ਚੰਗੀ।
ਚੰਗੀ ਕਹਿ ਦਾਂਗੇ, ਠੀਕ ਹੈ ਕਿ ਨਹੀਂ?
ਇੱਥੋਂ ਪੁੜੇ ਪੜ ਦੇਖੋ ਕੱਟੀ ਦੇ, ਪੂਰੀ ਐਨ ਸ਼ੌਕੀਨ, ਖੜਨੀ ਖੁੜਨੀ ਲੱਤਾਂ ਲੁੱਤਾਂ।
ਬਹੁਤ ਜ਼ਿਆਦਾ ਚੰਗੀ ਆ। ਥਣ ਥੁਣ ਦੁਬਾਰੇ ਫੇਰ ਦਿਖਾ ਦੇ ਲੱਖੇ, ਬਹੁਤ ਜ਼ਿਆਦਾ ਚੰਗੀ ਝੋਲੀ ਆ ਕੱਟੀ ਦੀ ਹਨਾ।
ਹਾਂ ਸੋਹਣੇ ਥਣ, ਚਾਰ ਥਣ, ਝੋਲੀ ਆ।
ਹਾਂ, ਝੋਲੀ ਵੀ ਬਹੁਤ ਚੰਗੀ ਆ, ਥਣ ਨਹੀਂ ਕੱਲਾ, ਝੋਲੀ ਝਾਲੀ ਬਹੁਤ ਜ਼ਿਆਦਾ ਚੰਗੀ ਆ, ਪਿੱਠ ਪੂੜਾ ਬਹੁਤ ਜ਼ਿਆਦਾ ਚੰਗਾ ਕੱਟੀ ਦਾ ਹਨਾ।
ਹਾਂ ਝੋਲੀ ਪੂਰੀ ਵਧੀਆ। ਹੂੰ ਤੇ ਅੱਗੇ ਆ ਗਈ ਜਿਵੇਂ ਦੋ ਨੰਬਰ ਜੈਡ ਬਲੈਕ ਆ ਗਈ।
ਹਾਂ, ਇਹ ਦੋ ਨੰਬਰ ਵਾਲੀ ਵੀਰੇ ਜਮਾ ਜੈਡ ਬਲੈਕ ਆ।
ਸਿੰਘ ਸੁੰਗ ਦੇ ਵੀ ਕਰਮ ਵਾਲੇ ਚੰਗੇ ਆ ਨਾ ਪੂਰੇ।
ਹਾਂ, ਕੱਟੀ ਦੀ ਉਮਰ ਦੇ ਮੁਤਾਬਕ ਵਜਨ ਵਜੂਦ ਬੇਲ ਬੂਲ ਬਹੁਤ ਜ਼ਿਆਦਾ ਚੰਗੀ ਆ ਹਨਾ, ਸਿੰਗ ਸੁੰਗ ਬੜੇ ਚੰਗੇ ਆ।
ਹੂੰ ਰੋਕੀ ਇੱਥੇ ਫੇਸ ਕੁਆਲਿਟੀ ਦਿਖਾ ਦੇ। ਲੈ ਦੇਖੋ ਜੀ ਫੇਸ, ਇਹਦੀ ਕਿੰਨੀ ਉਮਰ ਆ ਬਾਈ?
ਇਹ ਵੀਰੇ ਸਾਲਕ ਦੀ ਦੱਸ ਕੇ ਦਿੱਤੀ ਆ ਮਾਲਕਾਂ ਨੇ ਹਨਾ।
ਠੀਕ ਹੈ, ਦੇ ਦੇ ਗੜਾ ਇੱਧਰ ਲੰਬਾ ਹੀ ਦੇ ਦੇ ਗੜਾ।
ਹਾਂ ਵੀ ਸਾਲਕ ਦੀ ਉਮਰ ਆ ਕੱਟੀ ਦੀ। ਲਓ ਜੀ ਲਓ।
ਪਿੱਛੋਂ ਰਾਜੀ ਰੂਜੀ ਪੂਰੀ ਸਮੀ ਪਲੀ ਕੱਟੀ, ਕੱਦ ਕਾਠ ਵੀ ਠੀਕ ਆ ਉਮਰ ਦੇ ਹਿਸਾਬ ਨਾਲ।
ਜੀ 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 ਜੀ
ਬਾਕੀ ਦੇਖੋ ਸਾਰੀ ਜੈਡ ਬਲੈਕ ਹੈ ਬਾਈ, ਸ਼ਾਹ ਕਾਲੀ ਕਹਿ ਦਿੰਦੇ ਆ, ਸ਼ਾਹ ਕਾਲੀ ਆ ਗਈ ਜੈਡ ਬਲੈਕ।
ਜੀ ਜੀ। ਝੋਲੀ ਝਾਲੀ ਇਹਦੀ ਵੀ ਲੱਖੇ ਬਹੁਤ ਵਧੀਆ ਕੱਟੀ ਦੀ ਹਨਾ।
ਠੀਕ ਹੈ ਜੀ,
ਸਾਰੇ ਪਸ਼ੂਆਂ ਦੀ ਝੋਲੀ ਝਾਲੀ ਤਾਂ ਤੈਨੂੰ ਪਤਾ ਵੀ ਆਪਾਂ ਮਾੜੀ ਲੈਂਦੇ ਹੀ ਨਹੀਂ ਹੁੰਦੇ ਹਨਾ।
ਮਾੜਾ ਤਾਂ ਲੈਂਦੇ ਨਹੀਂ ਆਪਾਂ ਹਨਾ, ਅੱਜ ਤੱਕ ਜਿੰਨੀਆਂ ਕੁ ਵੀਡੀਓ ਤੁਹਾਡੇ ਆਪਾਂ।
ਹਾਂ, ਭਾਵੇਂ ਜਿੱਥੇ ਦਸ ਨਹੀਂ ਦਸ ਨਹੀਂ ਮਿਲਦੀਆਂ ਉੱਥੇ ਚਾਰ ਮਿਲ ਜਾਣ, ਪਰ ਲੈਣੀਆਂ ਜਿਹੜੀਆਂ ਉਹ ਚੰਗੀਆਂ ਹੀ ਲੈਣੀਆਂ ਹਨਾ।
ਹਾਂ ਠੀਕ ਹੈ ਜੀ, ਅੱਜ ਤੱਕ ਮੈਂ ਦੇਖਿਆ ਜਿੰਨੀ ਕਿ ਤੁਹਾਡਾ
ਹਾਂ, ਜੇ ਆਪਾਂ ਨੂੰ ਹੀ ਨਾ ਮਾਲ ਜਚੇ, ਕਾਰਨ ਇਹ ਹੁੰਦਾ ਲੱਖੇ, ਜੇ ਆਪਾਂ ਨੂੰ ਨਾ ਘਰੇ ਖੜਾ ਮਾਲ ਜਚਿਆ ਤੇ ਫਿਰ ਗਾਹਕ ਕਿੱਥੋਂ ਲਊਗਾ ਹਨਾ, ਗਾਹਕ ਨੂੰ ਕੀ ਪਸੰਦ ਆਊਗਾ।
ਗਾਹਕ ਨੂੰ ਕੀ ਪਸੰਦ ਆਊ, ਆਪਾਂ ਨੂੰ ਪਸੰਦ ਨਹੀਂ ਆਉਂਦਾ ਨਾ। ਹੂੰ ਲੈ ਥਾਣ ਦਿਖਾ ਦਈਏ ਪਹਿਲੇ ਇਥੋਂ।
ਦਿਖਾ ਦੇ ਵੀਰੇ, ਦਿਖਾ ਦੇ,
ਆਹ ਦੇਖੋ ਜੀ ਪੂਛ ਸਾਰੀ ਕਾਲੀ ਹੈ ਬਿਲਕੁਲ। ਇਹ ਥਾਣ ਦੇਖੋ ਗੱਡੀ ਤੁਸੀਂ, ਝੋਲੀ ਝੋਲੀ ਪੂਰੀ ਚੰਗੀ ਆ ਨਾ।
ਦੇਖ ਬਹੁਤ ਜ਼ਿਆਦਾ ਚੰਗੀ ਹੈ ਭਰਾ, ਝੋਲੀ ਝਾਲੀ ਬਹੁਤ ਜ਼ਿਆਦਾ ਚੰਗੀ ਹੈ
ਹਾਂ ਲੈ ਦੇਖੋ ਚਾਰ ਥਾਣ, ਇੱਥੋਂ ਤੁਸੀਂ ਪਿੱਛੋਂ ਬਾਂਤਰ ਚੈੱਕ ਕਰ ਲਓ ਕੱਟੀ ਦੀ।
ਜੀ
ਠੀਕ ਹੈ, ਸਾਲ ਦੀ ਕੱਟੀ ਲਗਭਗ ਜੀ ਨਾ।
ਜੀ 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 ਜੀ। ਸਾਲਕ ਦੀ ਭਰਾ ਤਿੰਨ ਨੰਬਰ, ਤਿੰਨ ਨੰਬਰ ਦੀਆਂ ਅੱਖਾਂ ਜਿਵੇਂ ਉਹ ਗਾਣਾ ਜਿਹਾ ਗਾਉਣਾ ਹੁੰਦਾ ਤੂੰ ਬਲੌਰੀ ਅੱਖ ਆ, ਬਿੱਲੇ ਬਿੱਲੇ ਨੈਣਾ ਵਾਲਗੇ।
ਅੱਗੇ ਤਿੰਨ ਨੰਬਰ ਖੋਲ ਲਓ। ਬਿੱਲੇ ਬਿੱਲੇ ਨੈਣਾ ਵਾਲ ਗਏ।
ਇਹ ਦੋਨੇ ਅੱਖਾਂ ਇਹਦੀਆਂ ਕੱਟੀ ਦੀਆਂ ਜਿਹੜੀਆਂ ਬਿੱਲੀਆਂ, ਤੇ ਕੱਟੀ ਦੀ ਕੱਦ ਕਾਠ ਬੇਲ ਬਹੁਤ ਜ਼ਿਆਦਾ ਚੰਗੀ ਹੈ।
ਠੀਕ ਹੈ, ਬਿੱਲੀਆਂ ਆ ਗਈਆਂ ਨਾ। ਕਿੰਨੀ ਕੁ ਉਮਰ ਚ ਆ ਗਈ ਕੱਟੀ?
ਇਹ ਵੀਰੇ ਹੈਗੀ ਆ ਪੰਦਰਾਂ ਕੁ ਮਹੀਨਿਆਂ ਦੀ ਕੱਟੀ।
ਠੀਕ ਹੈ, ਸਿੰਘ ਸੁੰਗ ਦੇ ਵੀ ਯਾਰ ਸਿੰਘ ਬੜੇ ਸ਼ੌਕੀਨ ਨਾ,
ਹਾਂ, ਮੈਂ ਕਹਿੰਦਾ ਬਾਈ ਯਾਰ ਸਿੰਗਾਂ ਦੀਆਂ ਤਾਂ ਨਾ ਮਾਲਕ ਦੀ ਕਿਰਪਾ ਨਾਲ ਸਾਰੀਆਂ ਕੋਈ ਵੀ ਕੱਟੀ ਉਹ ਨਹੀਂ ਹੈਗੀ।
ਵੀ ਮਾੜੀ ਨਹੀਂ।
ਮੱਥੇ ਮੁੱਥੇ ਦੇਖ ਕਿੱਡੇ ਚੌੜੇ ਆ ਬੇਲ।
ਇੱਕ ਗੱਲ ਤਾਂ ਹੈਗੀ ਦੇਖੋ ਕਿਵੇਂ ਮਰਜੀ ਆ, ਮੈਂ ਵੀਡੀਓ ਦੇਖੋ ਸਾਰੇ ਭਰਾ ਕਾਰੋਬਾਰ ਪਾਉਣੇ ਨਾ, ਕੱਟਾਂ ਛਾਂਟ ਕੇ ਬੜੀਆਂ ਲੈਣਾ ਤੂੰ।
ਜੀ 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 ਜੀ। ਬਈ ਯਾਰ ਐ ਫੇਰ ਬਾਰੀ ਬਾਰੀ ਉਹੀ ਗੱਲ ਆ ਜਾਂਦੀ ਹੈ ਵੀ ਆਪਾਂ ਨੂੰ ਐ ਹੁੰਦਾ ਵੀ ਯਾਰ ਘਰੇ ਖੜਾ ਮਾਲ ਨਾ ਸੋਹਣਾ ਲੱਗੇ, ਜਿਹੜਾ ਬੰਦਾ ਉਹ ਵੱਖਰੀ ਗੱਲ ਆ, ਲਿੱਸਾ
ਹੂੰ ਹੂੰ ਦੇਖੋ ਲਿੱਸਾ ਰਾਜੀ ਉਹ ਤਾਂ ਵੱਖਰੀ ਗੱਲ ਹੈ, ਸਿੰਘਾਂ ਦੀ ਕੱਦ ਕਾਠ ਦੀ ਥਣਾ ਥਣਾ ਦੀ ਓਕੇ ਹੋ ਜਾਏਗੀ ਨਾ,
ਓਕੇ ਹੋਵੇ ਬਾਈ। ਲਿੱਸੀ ਆ ਤਾਂ ਮੰਨ ਕੇ ਚੱਲ ਦੋ ਗੱਟੇ ਫੀਡ ਦੇ ਪਾ ਦਿਓ ਇਹਨੂੰ, ਇਹਨੇ ਰਾਜੀ ਹੋ ਜਾਣਾ, ਰਾਜੀ ਹੋ ਜਾਣਾ ਹਨਾ।
ਤਿੰਨ ਮਹੀਨੇ ਚ ਰਾਜੀ ਹੋ ਜਾਣਾ ਇਹਨੇ।
ਪਰ ਕੱਟੀ ਜਿਹੜੀ ਬੇਲ ਆ, ਲੰਬਾਈ ਲੰਬੂਈ ਆ, ਇਹਨਾਂ ਚੀਜ਼ਾਂ ਦਾ ਖਾਸ ਕਰਕੇ ਧਿਆਨ ਰੱਖ, ਹਾਂ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ।
ਹਾਂ ਇਹ ਚੀਜ਼ ਦੁਬਾਰਾ ਬਣਦੀ ਨਾ ਚੀਜ਼ ਤਾਂ। ਹੂੰ
ਤੇ ਬਾਕੀ ਸਿਰੇ ਅੱਡੋ ਅੱਡੀ ਆਪਦੀ ਆਪਦੀ ਗਾਹਕਾਂ ਦੀ ਚੁਆਇਸ ਆ ਹਨਾ।
ਹਾਂ ਬਿਲਕੁਲ ਬਿਲਕੁਲ ਵੀਰੇ।
ਹਾਂ,
ਇਹ ਇਹ ਯਾਨੀ ਪੰਦਰਾਂ ਸੋਲਾਂ ਕੁ ਮਹੀਨੇ ਦੀ ਲਗਭਗ ਜੀ।
ਪੰਦਰਾਂ ਕੁ ਮਹੀਨਿਆਂ ਦੀ ਬਾਈ ਕੱਟੀ ਮਾਲਕ ਨੇ ਦੱਸ ਕੇ ਦਿੱਤੀ ਆ।
ਲੈ ਤੁਹਾਨੂੰ ਥਾਣਾ ਹੀ ਦਿਖਾ ਦੇਣਾ। ਲੈ ਦੇਖੋ ਜਿਹੜੀ ਗੱਲ ਤੁਹਾਨੂੰ ਕਹੀ ਤੀ ਉਹੀ ਨਿਬੜੂ ਗੱਲ ਨਾ।
ਹਾਂ, ਥਾਣ ਝੋਲੀ ਦੇਖ ਕੱਟੀ ਦੀ ਬਹੁਤ ਜ਼ਿਆਦਾ ਚੰਗੀ ਬਾਈ ਯਾਰ, ਝੋਲੀ ਝਾਲੀ ਦੇਖ ਤੂੰ ਕੱਟੀ ਦੀ ਦੇਖ, ਠੀਕ ਹੈ ਨਾ।
ਹੂੰ ਸਹੀ ਹੈ ਸਹੀ ਹੈ। ਚਾ ਹਾਂ ਅੱਗੇ ਆ ਗਈ।
ਤੇ ਆਹ ਤਾਂ ਕਰਮ ਵਾਲੀ ਦਾ ਲਿਖਿਆ ਆਏ ਆ ਵੀ ਜਿਵੇਂ ਗੱਭਣ ਹੁੰਦੀ ਆ ਕੱਟੀ, ਝੋਲੀ ਐਡੀ ਕਿ ਜ਼ਿਆਦਾ ਚੰਗੀ ਆ ਇਹਦੀ।
ਹਾਂ ਮੂੰਹ ਤੋਂ ਉਦੀ ਚੰਗੀ ਉਦੋਂ ਚੰਗੀ ਹੈ, ਪਿੱਛੋਂ ਉਦੋਂ ਚੰਗੀ ਆ।
ਹਾਂ ਹਾਂ, ਇਹ ਵੀਰੇ ਹੈਗੀ ਅਠਾਰਾਂ ਮਹੀਨਿਆਂ ਦੀ ਕੱਟੀ, ਡੇਢ ਸਾਲ ਦੀ ਮੰਨ ਲਓ।
ਹੈ ਕੱਟੀ ਜੋੜੀ ਸ਼ਕੀਨ ਹੈ। ਕਿੰਨੀ ਕੁ ਉਮਰ ਦੀ ਹੈ ਵੀਰੇ? ਡੇਢ ਸਾਲ ਦੀ ਮੰਨ ਲਈ ਨਾ।
ਸਿੰਗੀ ਸੁੰਗੀ ਦਿਖਾ ਦੇ ਇੱਥੋਂ, ਫੇਸ ਕੁਆਲਿਟੀ ਦਿਖਾ ਦੇ ਕੱਟੀ ਦਾ ਨਾ, ਬੇਲ ਬੂਲ ਦੇਖ ਕੱਟੀ ਦੀ, ਖੁੱਲੀ ਹੱਡਾਂ ਪੈਰਾਂ ਦੀ ਬੜੀ ਖੁੱਲੀ ਆ ਕੱਟੀ ਹਨਾ।
ਇੱਥੇ ਨਰਾਲੀ ਕੱਢ ਲਈ। ਹਾਂ ਇੱਥੋਂ ਕਰੋ ਸਿੰਘ, ਰੁਕੀ ਸਿੰਘ ਦਿਖਾ ਦਈਏ। ਲੈ ਮਾਂ ਧੀ ਨੇ ਮਤਲਬ ਇੰਚ ਇੰਚ ਦੇ ਸਿੰਘ ਆ ਨਾ, ਜਮਾ ਉੱਥੋਂ ਹੀ ਮੋੜ ਗਈ ਨਾ।
ਰਿੰਗ ਸਿੰਘ ਜਿਵੇਂ ਤੂੰ ਕਹਿੰਦਾ ਵੀ ਆਹ ਦੇਖ, ਪੰਜਾਬੀ ਚ ਅੱਗੇ ਕਹਿੰਦੇ ਤੋਲੇ ਤੋਲੇ ਦੀ ਸਿੰਗੀ ਲੱਗੀ ਵੀ ਆ, ਉਹ ਚੀਜ਼ ਲੱਗੀ ਵੀ ਆ ਲੱਖੇ, ਕੋਈ ਇਹ ਚ ਬੜਿਆਈ ਨਹੀਂ ਹਨਾ। ਹਾਂ, ਬਹੁਤ ਜ਼ਿਆਦਾ ਵਧੀਆ, ਸਾਨਾਂ ਵਰਗੇ ਮੱਥੇ ਆ ਸਾਰੀਆਂ ਕੱਟੀਆਂ ਦੀ ਲੱਖੇ, ਠੀਕ ਹੈ ਨਾ।
ਹਾਂ ਜਮਾ ਮੱਥਾ ਮੁੱਥਾ ਪੂਰਾ ਐ ਚੱਕ ਮੈਂ। ਹੂੰ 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 ਤੇ ਇੱਥੋਂ ਦੇਖੋ ਕੱਟੀ ਦੀ ਲੰਬਾਈ ਲੈ, ਖੁੱਲੇ ਹੱਡ ਦੀ ਹੈ ਨਾ ਵੀਰੇ।
ਪੂਰੇ ਖੁੱਲੇ ਹੱਡ ਦੀ ਆ ਭਰਾ, ਪੂਰੇ ਖੁੱਲੇ ਹੱਡ ਦੀ।
ਹੂੰ ਸਰੀਰ ਸਰੂ ਪੂਰਾ ਐ ਲੰਬਾ ਹੈ, ਐ ਲਾਲੀ ਟੇਢੀ ਲੋਟ ਕਰਕੇ।
ਜੀ ਜੀ ਜੀ
ਲੈ ਇੱਥੋਂ ਦੇਖੋ ਜੀ।
ਆ ਜਾ ਪੁੱਤ।
ਹੂੰ, ਤੋਰ ਤਾਂ ਦੇਖੋ, ਇੱਥੋਂ ਦੇਖੋ ਕੱਟੀ। ਹੂੰ, ਸਹੀ ਹੈ, ਡੇਢ ਸਾਲ ਦੀ ਕੱਟੀ ਆ।
ਜੀ ਜੀ ਜੀ
ਤੇ ਤੁਹਾਡਾ ਕੱਦ ਛੇ ਫੁੱਟ ਹੈ, ਤੇ ਐ ਹਿਸਾਬ ਲਾ ਲਓ ਬਾਈ ਦੇ ਮੱਥੇ ਤੱਕ ਤਾਂ ਮਤਲਬ ਗਲ ਤੱਕ ਦਾ ਸਿਰ ਜਾਂਦਾ, ਬੱਖੀ ਤੱਕ ਸਾਰੀ ਝੋਟੀ ਵਿੱਚ ਚੜਦੀ।
ਛੇ ਫੁੱਟ ਦੇ ਕਰੀਬ ਆ ਵੀਰੇ ਆਪਣਾ ਕੱਦ, ਸਿਰ ਜਾਂਦਾ। ਬਾਕੀ ਸਿਰੇ ਬਾਈ ਠੰਡੀ ਸੀਲ ਆ, ਦੇਖ ਐ ਐ ਆ ਉਹ ਕਰੀ ਚੱਲ ਭਲਾ ਦੀ ਹੈ ਨਾ, ਠੰਡੀ ਸੀਲ ਵੀ ਪਸ਼ੂ ਹੋਣਾ ਜ਼ਰੂਰੀ।
ਹੂੰ ਹੂੰ ਪਿਆਰ ਦੀ ਹੈ, ਵਧੀਆ ਪਿਆਰ ਉਹ ਲੈਂਦੀਆਂ ਕੱਟਿਆ।
ਜੀ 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 ਜੀ।
ਹੂੰ, ਲੈ ਬੰਨ ਕੇ ਆਪਾਂ ਥਾਂ ਥੂੰ ਦਿਖਾ ਦਈਏ।
ਥਣ ਨਾ ਦਿਖਾਈ ਇਹਦੀ ਤਾਂ ਤੂੰ ਝੋਲੀ ਦਿਖਾਈ।
ਹੈ ਅੱਛਾ,
ਥਣ ਦੇਖੇ ਤਾਂ ਬੜੇ ਦੇਖੇ, ਥਣ ਤਾਂ ਇਹਦੇ ਗੂਠੇ ਵਰਗੇ ਤੇ ਝੋਲੀ ਦੇਖੀ ਕੱਟੀ ਦੀ ਕਹੇ ਜੀ ਹਨਾ ਜੀ।
ਹਾਂ, ਤੇ ਰੇਟ ਨਾ ਮੁੱਲ ਮੱਲ ਫਿਰ ਫੋਨ ਤੇ ਸਾਰਿਆਂ ਦੇ।
ਮੁੱਲ ਬਾਈ ਸਾਰੇ ਫੋਨ ਹੀ ਕਰਾਂਗੇ ਆਪਾਂ ਹਨਾ।
ਠੀਕ ਆ ਠੀਕ ਆ।
ਹਾਂ,
ਇੱਥੋਂ ਤੁਹਾਨੂੰ ਪਿੱਛੋਂ ਖੜੀ ਕੱਟੀ ਦਿਖਾ ਦੇਣੇ ਆਪਾਂ। ਚਾਰ ਨੰਬਰ ਰਾਜੀ ਦੇਖ ਲਓ ਕਿੰਨੀ ਕੁ ਹੈ।
ਤੇ ਹੁਣ ਬਾਈ ਝੋਲੀ ਦੇਖ ਕੱਟੀ ਦੀ ਤੇ ਥਣ ਦੇਖ ਲੈ।
ਇੱਥੇ ਰੁਕ ਇਹ, ਆਹਾ,
ਅਗਲਾ ਕਹਿੰਦਾ ਵੀ ਗੂਠਿਆਂ ਵਰਗਾ ਥਣ ਲੱਗਿਆ ਵਾ, ਵਾਕਈ ਗੂਠਿਆਂ ਵਰਗਾ ਥਣ ਲੱਗਿਆ ਵਾ ਹਨਾ।
ਸਹੀ ਹੈ ਸਹੀ ਹੈ।
ਹਾਂ, ਝੋਲੀ ਝਾਲੀ ਨਾ
ਮੈਂ ਕਹਿੰਦਾ ਕਰਮ ਵਾਲੀ ਜਦੋਂ ਤਿਆਰ ਹੋ ਗਈ, ਮੁੱਠੀ ਵਾਲਾ ਥਾਂ ਦੇਖ ਦੁੱਖ।
ਦੁੱਖ ਹੀ ਤੋੜ ਦੂ ਬਾਈ, ਸਾਂਭਣ ਦਾ ਵੀ ਮੁੱਲ ਮੋੜ ਜੂਗੀ ਵੀ। ਹਾਂ, ਇੱਕ ਤਾਂ ਹੁੰਦਾ ਵੀ ਯਾਰ ਪਸ਼ੂ ਸਾਂਭਣਾ ਹਨਾ, ਵੈਸੇ ਹੀ ਇੱਕ ਘੋੜ ਵੀ ਪਾਲਣਾ ਤੇ ਖੋਰ ਵੀ ਪਾਲਣਾ ਹਨਾ।
ਹਾਂ ਹਾਂ, ਸਹੀ ਹੈ ਜੀ, ਚੰਗੀ ਚੀਜ਼ ਪਾਲਣਾ ਫਾਇਦਾ।
ਸਾਂਭਣਾ ਤਾਂ ਆਪਾਂ ਆਪਾਂ ਦਾ ਸਾਰੇ ਭਰਾਵਾਂ ਨੂੰ ਇਹੀ ਕਹਿੰਦੇ ਹੁੰਦੇ ਬਾਈ, ਜਦੋਂ ਸਾਂਭਣਾ ਪਸ਼ੂ ਤਾਂ ਬਾਈ ਯਾਰ ਘਰ ਖਾ ਜਾਂਦਾ ਪਸ਼ੂ ਹਨਾ, ਤਾਂ ਉਦੋਂ ਚੱਜ ਦਾ ਪਸ਼ੂ ਸਾਂਭੋ, ਚੱਜ ਦੇ ਖਵਾਓ, ਫਿਰ ਮਾੜੇ ਨੂੰ ਖਵਾਉਣ ਦਾ ਕੀ ਹੈਗਾ ਬਾਈ ਹਨਾ, ਗੋੜੇ ਮੁੱਲ ਨਹੀਂ ਮੋੜਨਾ ਬਾਈ,
ਹਾਂ, ਫਿਰ ਘਰ ਖਵਾਉਣ ਚੱਜ ਦੇ ਨੂੰ ਖਵਾ ਲਓ, ਫਿਰ ਮਾੜੇ ਨੂੰ ਖਵਾਉਣ ਦਾ ਕੀ ਫਾਇਦਾ? ਮਾੜੇ ਨੇ ਮੁੱਲ ਨਹੀਂ ਮੋੜਨਾ, ਤੇ ਮਾੜੇ 'ਚ ਫਿਰ ਉਹ ਕਹਿੰਦਾ ਵੀ ਪਸ਼ੂਆਂ 'ਚ ਰੂੜੀ ਬਚਣੀ ਆ, ਫਿਰ ਰੂੜੀ ਬਚੂ ਫਿਰ ਉਹ 'ਚੋਂ।
ਰੂੜੀ ਬਚਣੀ ਆ। ਬਾਕੀ ਸਿਰੇ ਲੱਖੇ ਤੈਨੂੰ ਵੀ ਪਤਾ ਹੁਣ ਸੜੀ ਤੋਂ ਸੜੀ ਮੈਂ ਦਾ ਕਿਵੇਂ ਕਹਿੰਦੇ ਆ, ਖੋਲੇ ਮਈਆਂ ਪੰਜਾਬੀ ਚ ਕਹਿੰਦੇ ਆ, ਲੱਖ ਸਵਾ ਲੱਖ ਰੁਪਏ ਦੀ ਮੈਂ ਹੋਈ ਪਈ ਆ।
ਲੱਖ 'ਚ ਵੜ ਗਈਆਂ, ਲੱਖ 'ਚ ਵੜੀ ਪਈ ਆ।
ਜਿੱਦੇ ਨੂੰ ਇਹਨਾਂ ਨੇ ਤਿਆਰ ਹੋਣਾ ਕਰਮ ਵਾਲੀਆਂ ਨੇ, ਡੇਢ ਡੇਢ ਦੋ ਲੱਖ ਰੁਪਏ ਤਾਂ ਆਮ ਹੀ ਰੇਟ ਹੋ ਜਾਣਾ ਮੈਂ ਦਾ ਹਨਾ।
ਹਾਂ ਨਹੀਂ, ਦੋ ਲੱਖ ਨਾਰਮਲ ਬਾਈ ਨੇ, ਨਾਰਮਲ ਹੋਏ ਨੇ ਜਿੱਦਣ ਇਹਨਾਂ ਹੋਣਾ।
ਹਾਂ, ਨਾਰਮਲ ਰੇਟ ਹੋ ਜਾਣਾ ਬਈ ਯਾਰ।
ਠੀਕ ਹੈ। ਤੇ ਬਾਈ ਦਾ ਪਿੰਡ ਰਾਈ ਆ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ। ਮੋਬਾਈਲ ਨੰਬਰ ਅਠਾਨਵੇਂ ਪੰਜ ਬਵੰਜਾ ਸਤਾਸੀ ਪੰਜ ਚੁਰਾਸੀ। ਇੱਕ ਇਸ ਨੂੰ ਕਟਾਂ ਫੇਰ ਨਿਗਾਹ ਮਰਾ ਦੇਣਾ ਚਾਰ ਕਟਾਂ ਦੀ ਵੀਡੀਓ 'ਚ, ਤੇ ਚਾਰ ਹੀ ਇੱਕ ਦੂਜੇ ਤੋਂ ਐਨ ਵੱਧ ਕੇ ਆ। ਜਿਵੇਂ ਪਹਿਲੇ ਨੰਬਰ ਵਾਲੀ ਕੱਟੀ ਦੇਖੋ, ਪੂਰੀ ਫੁੱਲ ਸ਼ੌਕੀਨ ਫੇਰ ਹੈ, ਦਿਖਾ ਦੇਣਾ ਤੁਹਾਨੂੰ। ਬਾਕੀ ਦੇਖੋ ਜਿਹੜਾ ਭਰਾ ਖਰੀਦੂਗਾ ਉਹਨੇ ਪੈਸੇ ਲਾਉਣੇ ਆ, ਉਹ ਤਸੱਲੀ ਆਪ ਕਰ ਲੂਗਾ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।